ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਹਾਡਾ ਆਪਣਾ ਪਿਆਰਾ ਬੱਚਾ Hunar Dhillon. ਮੈਂ ਤੁਹਾਨੂੰ ਦਰਸ਼ਨ ਤੋਂ ਜਾ ਰਿਹਾ ਹਾਂ ਗੁਰਦੁਆਰਾ ਮਾਤਾ ਮਾਤਾ ਸਾਹਿਬ ਕੌਰ ਮਾਤਾ ਸੁੰਦਰ ਕੌਰ ਜੀ। ਗੁਰਦੁਆਰਾ ਸਾਹਿਬ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਬੈਕ ਸਾਈਡ ਹੈ। ਆਜੋ ਜੀ, ਕਰੀਏ ਦਰਸ਼ਨ। ਮੈਂ ਤੁਹਾਡੇ ਨਾਲ ਚਾਰ ਸਾਂਝਾ ਕਰਦਾ ਹਾਂ। ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਹੀ ਸਨ। ਗੁਰੂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਦਿੱਲੀ ਤੋਂ ਸੰਗਤਾਂ ਨਾਲ ਦਾਨ ਵਿੱਚ ਸ਼ਾਮਲ ਹੋਏ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛਿਆ ਕਿ ਕਿ ਮਾਤਾ ਗੁਜਰੀ ਚਾਰ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਪੁੱਤਰ ਤੇ ਸਿੱਸ ਪੇ ਵਾਰ ਦੀਏ ਤੇ ਚਾਰ ਚਾਰ ਮੂਏ ਤੋ ਕਿਆ ਹੁਆ, ਜੀਵਤ ਰਹੀ ਹਜ਼ਾਰ। ਤੇ ਖਾਲਸਾ ਪੁੱਤਰ ਦੇ ਰੂਪ ਵਿੱਚ ਮਾਤਾ ਸਾਹਿਬ ਕੌਰ ਜੀ ਬਖਸ਼ਿਆ। ਸਥਾਨ ਤੇ ਤੰਬੂ ਲਾਏ ਲਾਏ ਗਏ ਸਨ। ਲਈ ਪਾਵਨ ਗੁਰਦੁਆਰਾ ਮਾਤਾ ਸਾਹਿਬ ਮਾਤਾ ਸੁੰਦਰ ਕੌਰ ਦੀ ਯਾਦ ਨੂੰ ਸੰਬੋਧਿਤ ਹੈ। ਆਪਾਂ ਉਹਨਾਂ ਦੀ ਯਾਦ ਵਿੱਚ ਗੁਰੂ ਦਾ ਸਿਮਰਨ ਕਰਦੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ, ਸਤਿਨਾਮ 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 ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਤੁਸੀਂ ਵੀ ਤਲਵੰਡੀ ਸਾਬੋ ਆਏ ਸ਼੍ਰੀ ਦਮਦਮਾ ਸਾਹਿਬ ਜੀ ਦੇ ਦਰਸ਼ਨ ਕਰਨ, ਤੁਸੀਂ ਵੀ ਇਸ ਗੁਰਦੁਆਰੇ ਜ਼ਰੂਰ ਦਰਸ਼ਨ ਕਰਨ ਆਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਹੋਰ ਤੁਹਾਡੇ ਨਾਲ ਹੋਰ ਕੈਸੀ ਤੋਂ ਗੁਰਦੁਆਰੇ ਦੀਆਂ ਵੀਡੀਓ ਸਾਂਝੀਆਂ ਕਰੂੰਗਾ। ਜੁੜੇ ਰਹੋ ਮੇਰੇ ਚੈਨਲ ਨਾਲ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਜ਼ਰੂਰ ਕਰਿਓ ਵੀ ਮੈਂ ਹੋਰ ਕਿਸੇ ਗੁਰਦੁਆਰੇ।